ਲੈ ਵੀ ਅੱਜ ਜਿਹੜੀ Scorpio-N ਹੈ, ਉਹ ਅੰਦਰੋਂ ਦੇਖਦੇ ਆ ਕਿਵੇਂ ਦੀ ਹੈ, ਕੀ ਫੰਕਸ਼ਨ ਹੈ ਨਾ, ਜਿਹੜਾ ਟੌਪ ਮਾਡਲ ਆਇਆ ਮਹਿੰਦਰਾ ਵਾਲਿਆਂ ਦਾ। ਆਹ ਮਹਿੰਦਰਾ ਵਾਲਿਆਂ ਦਾ ਲੋਗੋ ਹੈ ਬਈ। ਤੇ ਸਭ ਤੋਂ ਪਹਿਲਾਂ ਦੇਖਦੇ ਕਿ ਇਹ ਪੁਸ਼ ਬਟਨ ਹੈ, ਠੀਕ ਹੈ ਜੀ। ਫਿਰ ਕਰੂਜ਼ ਮੋਡ ਵੀ ਹੈ ਇਹ। ਤੇ ਆਹ ਤੁਸੀਂ ਬਟਨ ਜਿਹੜੇ ਸਟੀਅਰਿੰਗ ਦੇ ਉੱਪਰ ਦੇਖ ਸਕਦੇ ਹੋ, ਤੇ ਆਹ ਸਾਈਡਾਂ ਵਾਲੇ ਜਿਹੜੀ ਬਾਰੀ ਦੇ ਬਟਨ ਆ ਨਾ ਜੀ। ਤੇ ਥੋੜੀ ਜਿਹੀ ਅੰਦਰੋਂ ਸਾਫ਼ ਕਰਨ ਵਾਲੀ ਤਾਂ ਹੋਈ ਪਈ ਹੈ, ਤੇ ਕੋਈ ਗੱਲ ਨਹੀਂ, ਫਿਰ ਤੁਹਾਨੂੰ ਤਾਂ ਵੀ ਦਿਖਾਉਣੇ ਆ ਕਿ ਮੀਂਹ ਪੈ ਗਿਆ ਸੀਗਾ ਯਾਰ। ਆ ਦੇਖੋ ਉੱਪਰ ਜਿਹੜਾ ਸਨਰੂਫ ਦੇ ਉੱਪਰ ਮੀਂਹ ਹਜੇ ਵੀ ਤੁਸੀਂ ਦੇਖ ਸਕਦੇ ਹੋ ਕਣੀਆਂ ਨਾ, ਸਨਰੂਫ ਵਗੈਰਾ ਵੀ ਸਾਰਾ ਕੁਝ ਇਹਦੇ ਵਿੱਚ ਹੈਗਾ। ਤੇ ਜਿਹੜੇ ਆਪਾਂ ਦੇਖੀਏ ਕਿ ਆਹ ਵਾਲਾ ਨਾ ਜਿਵੇਂ ਡਿਊਲ ਹੈ, ਇਹ ਤਾਂ ਇਹ ਹੈ ਬਈ ਕਿ ਆਹ ਵਾਲੀ ਜਿਹੜੀ ਸਾਈਡ ਹੈ, ਜਿਵੇਂ ਡਰੈ ਕਨੈਕਟਰ ਸਾਈਡ ਹੈ, ਉਹਦਾ ਏਸੀ ਅੱਡ ਚੱਲਦਾ ਬਈ, ਉਹਦੀ ਜਿਹੜੀ ਕੂਲਿੰਗ ਆ ਉਹ ਆਪਦੇ ਹਿਸਾਬ ਨਾਲ ਕਰ ਸਕਦਾ ਹੈ। ਤੇ ਇੱਧਰ ਡਰਾਈਵਰ ਸਾਈਡ ਦੀ ਕੂਲਿੰਗ ਅੱਡ ਹੈ, ਉਹ ਆਪਦੇ ਹਿਸਾਬ ਨਾਲ ਕਰ ਸਕਦਾ ਹੈ। ਤੇ ਜਿਹੜੀ ਪਿੱਛੇ ਆ, ਜਿਹੜੇ ਪਿੱਛੇ ਬਹਿੰਦੇ ਆ, ਉਹਨਾਂ ਦੀ ਕੂਲਿੰਗ ਅੱਡ ਹੈ ਬਈ, ਤੇ ਉਹ ਅੱਡ ਆਪਦਾ ਜਿਹੜਾ ਸਿਸਟਮ ਚਲਾ ਸਕਦੇ ਆ। ਤੇ ਪਿੱਛੇ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਖੁੱਲੀ ਬਹੁਤ ਆ, ਹੋਰ ਗੱਲਾਂ ਦੀਆਂ ਗੱਲਾਂ ਬਈ, ਬਹੁਤ ਜ਼ਿਆਦਾ ਸਪੇਸ ਹੈ ਇਹਦੇ ਵਿੱਚ। ਤੇ ਪਿੱਛੇ ਵੀ ਜਿਹੜੇ ਦੋ ਜਣਿਆਂ ਦੇ ਬੈਠਣ ਨੂੰ ਜਗ੍ਹਾ ਹੈਗੀ ਹੈ। ਤੇ ਉਹ ਆਪਣਾ ਬਰਾੜ ਵਾਲਾ ਲੋਗੋ ਆ ਜੀ, ਬਰਾੜ ਤਾਂ ਸਭ ਤੋਂ ਪਹਿਲਾਂ ਫਿਰ ਲਿਖਾਉਣਾ ਪੈਂਦਾ ਨਾ। ਤੇ ਆਹ ਜਿਹੜੀ ਇਹਦੀ ਸਕਰੀਨ ਵਗੈਰਾ ਜੀ ਨਾ, ਤੇ ਵਿੱਚੋਂ ਯਾਰ ਬਹੁਤ ਵਧੀਆ ਫੰਕਸ਼ਨ ਹੈ ਇਹਦੇ, ਜਿਹੜੀਆਂ ਸੀਟਾਂ ਤੇ ਅਲੱਗ ਤੋਂ ਫੰਕਸ਼ਨ ਹੈ, ਸਾਰੇ ਫੰਕਸ਼ਨ ਮਤਲਬ ਟੌਪ ਹੈ। ਤੇ ਇਹਦਾ ਜਿਹੜਾ ਰੇਟ ਹੈ ਉਹ ਤੁਹਾਨੂੰ ਮੈਂ ਦੱਸ ਦਿੰਦਾ, ਸਾਢੇ ਤੇਈ ਲੱਖ ਹੈ ਜੀ ਔਨ ਰੋਡ, ਜਿਹੜੀ ਰੋਡ ਤੇ ਮਤਲਬ ਚੜ੍ਹ ਗਈ, ਸਾਢੇ ਤੇਈ ਲੱਖ ਦੇ ਵਿੱਚ ਪੈਂਦੀ ਹੈ ਇਹ। ਤੇ ਦੋ ਹਜ਼ਾਰ ਚੌਵੀ ਮਾਡਲ ਆ ਜੀ, ਦੋ ਕੁ ਮਹੀਨੇ ਹੋਏ ਆ ਹਜੇ ਆਈ ਨੂੰ।